ਤੇ ਉਸ ਵਕਤ ਵੀ ਤੁਸੀਂ ਮੈਨੂੰ ਬੁਲਾਇਆ ਸੀ ਤੇ ਉਸ ਵਕਤ ਵੀ ਤੁਹਾਡੀਆਂ ਕੁਸ਼ਤੀਆਂ ਜਿਹੜੀਆਂ ਬਹੁਤ ਸ਼ਾਨਦਾਰ ਰਹੀਆਂ ਸੀ। ਤੇ ਬਿਲਕੁਲ ਉਦੋਂ ਮੈਂ ਐਮਐਲਏ ਨਹੀਂ ਸੀਗਾ ਤੇ ਤੁਹਾਡੀ ਸਾਰਿਆਂ ਦੇ ਸਾਥ ਦੇ ਨਾਲ, ਤੁਹਾਡੀ ਕਿਰਪਾ ਦੇ ਨਾਲ ਹੀ ਇਹ ਰੁਤਬਾ ਮੈਨੂੰ ਜਿਹੜਾ ਮਿਲਿਆ। ਔਰ ਇਸ ਤਰ੍ਹਾਂ ਦੇ ਮੇਲੇ, ਇਸ ਤਰ੍ਹਾਂ ਦੇ ਅਖਾੜੇ, ਛਿੰਝਾਂ ਜਿਹੜੀਆਂ ਪਿੰਡਾਂ ਦੇ ਵਿੱਚੋਂ ਖਤਮ ਹੁੰਦੀਆਂ ਜਾ ਰਹੀਆਂ ਤੇ ਬਹੁਤ ਸੋਹਣਾ ਉਪਰਾਲਾ ਸਾਰੇ ਇਹਨਾਂ ਸਾਥੀਆਂ ਦਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਅਖਾੜਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਡੇ ਜਿਹੜੇ ਪਹਿਲਵਾਨ ਸਾਥੀ ਆ, ਉਹਨਾਂ ਨੂੰ ਵੀ ਜਿਹੜੀ ਸਿਹਤ ਨੂੰ ਉਹਨਾਂ ਦੇ ਵੀ ਤੰਦਰੁਸਤੀ ਬਖਸ਼ੇ। ਔਰ ਜਿਹੜੀ ਕਮੇਟੀ ਜਿਹੜਾ ਉੱਦਮ ਕਰਕੇ, ਜਿਹੜਾ ਦਿਨ ਰਾਤ ਮਿਹਨਤ ਕਰਕੇ ਇਸ ਅਖਾੜੇ ਨੂੰ, ਮੇਲੇ ਨੂੰ ਸਫਲ ਬਣਾਉਣ ਦੇ ਲਈ ਲੱਗੀ ਹੋਈ ਆ, ਪਰਮਾਤਮਾ ਉਹਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਔਰ ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ ਕਿਉਂਕਿ ਨਜ਼ਾਰਾ ਸਾਰਿਆਂ ਨੇ ਕੁਸ਼ਤੀਆਂ ਦਾ ਲੈਣਾ।
ਅਸੀਂ ਅਖਾੜੇ ਵਾਸਤੇ ਜਗ੍ਹਾ ਮੰਗਦੇ ਆ, ਮੰਗ ਮੰਗਦੇ ਵੀ ਆ ਰਹੇ ਆ, ਪਿਛਲੀਆਂ ਸਰਕਾਰਾਂ ਤੋਂ ਮੰਗ ਮੰਗਦੇ ਆ ਰਹੇ ਆ, ਸਾਨੂੰ ਅਖਾੜੇ ਨੂੰ ਇੱਥੇ ਕੋਈ ਜਗ੍ਹਾ ਨਹੀਂ।
ਕਿੰਨੀ ਜਗ੍ਹਾ ਚਾਹੀਦੀ ਆ ਮਤਲਬ?
5 ਵਿਸਵੇ ਦੇ ਦੋ, ਉਹੀ ਵਾਧੂ ਆ ਜੀ।
ਚਲੋ, ਐਸੇ ਸਾਲ ਸਾਲ ਦੇ ਵਿੱਚ ਤੁਹਾਨੂੰ 5 ਵਿਸਵੇ ਤੋਂ ਵੱਧ ਜਗ੍ਹਾ ਤੁਹਾਨੂੰ ਅਖਾੜੇ ਵਾਸਤੇ ਦਵਾ ਦਾਂਗੇ। ਬਹੁਤ ਬਹੁਤ ਸ਼ੁਕਰੀਆ ਜੀ। ਪ੍ਰਮਾਤਮਾ ਸਾਰੇ ਖਿਡਾਰੀਆਂ ਨੂੰ ਜਿਹੜਾ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ। ਅਮਨੀ, ਅਮਨੀ ਤਿਆਰ ਆ? ਆ ਜਾਓ ਵੀਰ ਬਣ ਕੇ ਯਾਰ, ਸਾਡੀ ਕੁਸ਼ਤੀ ਇਸ ਤੋਂ ਬਾਅਦ। ਬਾਈ ਮਾਨ, ਮਾਨ ਤੇ ਅਮਨੀ ਭਦੌੜ।
ਓਏ, ਇਹਨਾਂ ਨੂੰ ਛਡਾ ਦੇ ਹੁਣ, ਬਹੁਤ ਕੁਝ
ਉਧਰ ਸਾਡੇ ਐਮਐਲਏ ਸਾਹਿਬ ਦਾ।
ਤੇ ਉਸ ਵਕਤ ਵੀ ਤੁਸੀਂ ਮੈਨੂੰ ਬੁਲਾਇਆ ਸੀ ਤੇ ਉਸ ਵਕਤ ਵੀ ਤੁਹਾਡੀਆਂ ਕੁਸ਼ਤੀਆਂ ਜਿਹੜੀਆਂ ਬਹੁਤ ਸ਼ਾਨਦਾਰ ਰਹੀਆਂ ਸੀ। ਤੇ ਬਿਲਕੁਲ ਉਦੋਂ ਮੈਂ ਐਮਐਲਏ ਨਹੀਂ ਸੀਗਾ ਤੇ ਤੁਹਾਡੀ ਸਾਰਿਆਂ ਦੇ ਸਾਥ ਦੇ ਨਾਲ, ਤੁਹਾਡੀ ਕਿਰਪਾ ਦੇ ਨਾਲ ਹੀ ਇਹ ਰੁਤਬਾ ਮੈਨੂੰ ਜਿਹੜਾ ਮਿਲਿਆ। ਔਰ ਇਸ ਤਰ੍ਹਾਂ ਦੇ ਮੇਲੇ, ਇਸ ਤਰ੍ਹਾਂ ਦੇ ਅਖਾੜੇ, ਛਿੰਝਾਂ ਜਿਹੜੀਆਂ ਪਿੰਡਾਂ ਦੇ ਵਿੱਚੋਂ ਖਤਮ ਹੁੰਦੀਆਂ ਜਾ ਰਹੀਆਂ ਤੇ ਬਹੁਤ ਸੋਹਣਾ ਉਪਰਾਲਾ ਸਾਰੇ ਇਹਨਾਂ ਸਾਥੀਆਂ ਦਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਅਖਾੜਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਡੇ ਜਿਹੜੇ ਪਹਿਲਵਾਨ ਸਾਥੀ ਆ, ਉਹਨਾਂ ਨੂੰ ਵੀ ਜਿਹੜੀ ਸਿਹਤ ਨੂੰ ਉਹਨਾਂ ਦੇ ਵੀ ਤੰਦਰੁਸਤੀ ਬਖਸ਼ੇ। ਔਰ ਜਿਹੜੀ ਕਮੇਟੀ ਜਿਹੜਾ ਉੱਦਮ ਕਰਕੇ, ਜਿਹੜਾ ਦਿਨ ਰਾਤ ਮਿਹਨਤ ਕਰਕੇ ਇਸ ਅਖਾੜੇ ਨੂੰ, ਮੇਲੇ ਨੂੰ ਸਫਲ ਬਣਾਉਣ ਦੇ ਲਈ ਲੱਗੀ ਹੋਈ ਆ, ਪਰਮਾਤਮਾ ਉਹਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਔਰ ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ ਕਿਉਂਕਿ ਨਜ਼ਾਰਾ ਸਾਰਿਆਂ ਨੇ ਕੁਸ਼ਤੀਆਂ ਦਾ ਲੈਣਾ।